ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਵਾਲ ਪੁੱਛਦੇ ਹਾਂ ਕਿ ਜਦੋਂ ਪਿਛਲੀ ਵਾਰ ਕਮੇਟੀ ਨੇ ਕਿਹਾ ਸੀ ਕਿ ਸ- ਉਹ ਗੁਰੂ ਘਰ ਦੀਆਂ ਸੇਵਾਵਾਂ ਦੀਆਂ ਕੀਮਤਾਂ ਘਟਾਉਣਗੇ, ਤੇ ਫਿਰ ਇਹ ਕੀਮਤਾਂ ਕਿਉਂ ਵਧਾਈਆਂ? ਇਹ ਕੋਈ ਰੇਟ ਕਾਰਡ ਨਹੀਂ, ਇਹ ਸਾਡੀਆਂ ਆਤਮਿਕ ਸੇਵਾਵਾਂ ਹਨ। ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦਾ ਪਾਠ, ਸਹਿਜ ਪਾਠ, ਇਹ ਸਭ ਗੁਰਬਾਣੀ ਦੇ ਰਾਹੀਂ ਸਾਡੇ ਜ਼ਿੰਦਗੀ ਦੇ ਮਹੱਤਵਪੂਰਨ ਪਲ ਹਨ। ਪਰ ਅੱਜ ਗੁਰੂ ਘਰ ਵਿੱਚ ਇੰਨਾ ਮਹਿੰਗਾ ਰੇਟ ਲਾਇਆ ਗਿਆ ਹੈ ਜਿਵੇਂ ਕਿਸੇ ਵਿਆਹ ਹਾਲ ਦੀ ਗੱਲ ਹੋ ਰਹੀ ਹੋਵੇ। ਚਲੋ ਤੱਥਾਂ ਤੇ ਆਨੇ ਹਾਂ। ਮੌਜੂਦਾ ਰੇਟ ਕੀ ਹਨ? ਅਖੰਡ ਪਾਠ ਸਾਹਿਬ ਅਠਾਰਾਂ ਸੌ ਪੰਜਾਹ ਪਾਉਂਡ, ਸੁਖਮਨੀ ਸਾਹਿਬ ਦਾ ਪਾਠ ਸੱਤ ਸੌ ਪੰਜਾਹ ਪਾਉਂਡ, ਸਹਿਜ ਪਾਠ ਨੌਂ ਸੌ ਪਾਉਂਡ, ਵੱਡਾ ਦੀਵਾਨ ਹਾਲ ਗਿਆਰਾਂ ਸੌ ਪਾਉਂਡ, ਛੋਟਾ ਦੀਵਾਨ ਹਾਲ ਨੌਂ ਸੌ ਪਾਉਂਡ। ਸਾਡੀ ਸਾਰੀ ਟੀਮ ਇਹ ਕਹਿੰਦੀ ਹੈ ਕਿ ਇਹ ਬਹੁਤ ਜ਼ਿਆਦਾ ਹਨ ਤੇ ਬੇਹਿਸਾਬੇ ਹਨ। ਅਸੀਂ ਸੰਗਤ ਨਾਲ ਵਾਅਦਾ ਕਰਦੇ ਹਾਂ ਕਿ ਜੇ ਅਸੀਂ ਸੇਵਾ ਵਿੱਚ ਆਵਾਂਗੇ ਤਾਂ ਇਸ ਬੇਸਹਾਬੀ ਅਤੇ ਬਹੁਤ ਜ਼ਿਆਦਾ ਰੇਟਾਂ ਨੂੰ ਘਟਾ ਕੇ ਇਸ ਤਰ੍ਹਾਂ ਨਾਲ ਉਸ ਰੇਟ ਨੂੰ ਲਗਾਵਾਂਗੇ। ਅਖੰਡ ਪਾਠ ਸਾਹਿਬ ਨੂੰ ਅਸੀਂ ਅਠਾਰਾਂ ਸੌ ਪੰਜਾਹ ਤੋਂ ਘਟਾ ਕੇ ਪੰਦਰਾਂ ਸੌ ਪਾਉਂਡ ਕਰਾਂਗੇ। ਸੁਖਮਨੀ ਸਾਹਿਬ ਦੇ ਪਾਠ ਜੋ ਕਿ ਸੱਤ ਸੌ ਪੰਜਾਹ ਹਨ, ਉਸ ਨੂੰ ਘਟਾ ਕੇ ਪੰਜ ਸੌ ਕਰਾਂਗੇ। ਸਹਿਜ ਪਾਠ ਜੋ ਅੱਜ ਦੀ ਰੇਟ ਦੇ ਵਿੱਚ ਨੌਂ ਸੌ ਪਾਉਂਡ ਹਨ, ਉਹ ਸੱਤ ਸੌ ਕਰਾਂਗੇ। ਵੱਡਾ ਹਾਲ ਜੋ ਕਿ ਗਿਆਰਾਂ ਸੌ ਪਾਉਂਡ ਹੈ, ਉਹਨੂੰ ਹਜ਼ਾਰ ਪਾਉਂਡ ਕਰਾਂਗੇ ਤੇ ਛੋਟਾ ਹਾਲ ਅਸੀਂ ਅੱਠ ਸੌ ਪਾਉਂਡ ਕਰਾਂਗੇ। ਹੁਣ ਸਵਾਲ ਇਹ ਹੈ, ਜਦ ਗੁਰੂ ਘਰ ਦੇ ਖਾਤੇ ਵਿੱਚ ਡੇਢ ਮਿਲੀਅਨ ਪਾਉਂਡ ਪਿਆ ਹੈ ਤਾਂ ਸੰਗਤ ਤੇ ਵਾਧੂ ਪੈਸੇ ਕਿਉਂ ਲਏ ਜਾ ਰਹੇ ਹਨ? ਇਹ ਪੈਸਾ ਸੰਗਤ ਦੀ ਭਲਾਈ ਤੇ ਲੱਗਣਾ ਚਾਹੀਦਾ ਹੈ, ਨਾ ਕਿ ਬੈਂਕ ਖਾਤੇ ਵਿੱਚ ਸੁੱਤਾ ਰਿਹਾ ਹੋਵੇ। ਗੁਰੂ ਘਰ ਗੁਰੂ ਨਾਨਕ ਸਾਹਿਬ ਦਾ ਹੈ, ਕੋਈ ਕਾਰੋਬਾਰੀ ਹਾਲ ਨਹੀਂ। ਇੱਥੇ ਮੁੱਖ ਰੂਪ ਵਿੱਚ ਸੇਵਾ, ਸਿਮਰਨ ਤੇ ਸਾਂਝ ਦੀ ਗੱਲ ਹੋਣੀ ਚਾਹੀਦੀ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਸੱਚੇ ਮਨ ਨਾਲ ਰੇਟ ਘਟਾਵਾਂਗੇ ਤੇ ਪੂਰੀ ਪਾਰਦਰਸ਼ਤਾ ਲੈ ਕੇ ਆਵਾਂਗੇ ਤੇ ਤਾਂ ਕਿ ਗੁਰੂ ਘਰ ਨੂੰ ਮੁੜ ਸੰਗਤ ਲਈ ਬਣਾਇਆ ਜਾ ਸਕੇ। ਆਪ ਦੇ ਸਹਿਯੋਗ ਨਾਲ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੀ ਸੱਤ ਸਤੰਬਰ ਨੂੰ ਭਾਈ ਸੁਖਦੇਵ ਸਿੰਘ ਹੁਣਾਂ ਨੂੰ ਸ਼ੇਰ ਦੇ ਚੋਣ ਨਿਸ਼ਾਨ ਉੱਤੇ ਮੋਹਰ ਲਾ ਕੇ ਉਹਨਾਂ ਨੂੰ ਕਾਮਯਾਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਕੀਮਤੀ ਵੋਟ ਦੇ ਕੇ ਚੁਣੋ ਭਾਈ ਸੁਖਦੇਵ ਸਿੰਘ ਜੀ ਨੂੰ। Gurdwara is for seva, not business. Vote for change, vote for Sher.